ਭਾਰਤ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੋ ਗੇੜ ਹੋ ਚੁੱਕੇ ਨੇ, ਤੀਸਰੇ ਚਰਨ ਵੱਲ ਜਿਹੜੀ ਗੱਲ ਆ ਲਗਾਤਾਰ ਵੱਧ ਰਹੀ ਹੈ ਤੇ ਇਸ ਸਮੇਂ ਸਭ ਤੋਂ ਜ਼ਿਆਦਾ ਅਹਿਮ ਸੀਗਾ ਕਿ ਜਿਹੜੇ ਆ ਯੂਪੀ ਦੇ ਵਿੱਚੋਂ ਕੀ ਗਾਂਧੀ ਪਰਿਵਾਰ ਕਿਤੇ ਲੜੇਗਾ ਜਾਂ ਨਹੀਂ ਲੜੇਗਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਾਡੀ ਜਿਹੜੀ ਸਾਰੀ ਪੋਲਿਟਿਕਸ ਆ ਉਹ ਪਰਿਵਾਰਾਂ ਦੇ ਆਲੇ ਦੁਆਲੇ ਵੀ ਘੁੰਮਦੀ ਆ ਜਾਂ ਜਿਹੜੇ ਵੱਡੇ ਪੋਲੀਟੀਕਲ ਫੈਮਲੀਜ਼ ਨੇ, ਵੱਡੇ ਪੋਲੀਟੀਕਲ ਨਾਮ ਨੇ, ਉਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ। ਕਿ ਚਾਹੇ ਪੰਜਾਬ ਦੇ ਵਿੱਚ ਦੇਖੀਏ ਤਾਂ ਆਪਾਂ ਬਾਦਲ ਪਰਿਵਾਰ, ਇੱਧਰੋਂ ਕੈਪਟਨ ਸਾਹਿਬ, ਜਾਂ ਬਾਕੀ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਆ। ਤੇ ਆਬਵੀਅਸਲੀ ਜਿਹੜੀ ਸਾਡੀ ਕੇਂਦਰੀ ਲੀਡਰਸ਼ਿਪ ਆ ਜਾਂ ਭਾਰਤ ਦੀ ਜਿਹੜੀ ਸਿਆਸਤ ਆ, ਉਹਦੇ ਵਿੱਚ ਵੀ ਚਾਹੇ ਪ੍ਰਧਾਨ ਮੰਤਰੀ ਮੋਦੀ ਹੋਣ ਜਾਂ ਜਿਹੜਾ ਗਾਂਧੀ ਪਰਿਵਾਰ ਹੋਵੇ, ਰਾਹੁਲ ਗਾਂਧੀ ਸਾਹਿਬ ਹੋਣ ਜਾਂ ਮੈਡਮ sonia gandhi ਹੋਣ, ਸੋ ਇਹਨਾਂ ਦੇ ਆਲੇ ਦੁਆਲੇ ਸਿਆਸਤ ਘੁੰਮਦੀ ਆ। ਸੋ ਇਸ ਕਰਕੇ ਬਹੁਤ ਜ਼ਿਆਦਾ ਇਸ ਗੱਲ ਦੇ ਉੱਤੇ ਚਰਚਾ ਸੀਗੀ ਕਿ ਕੀ ਰਾਹੁਲ ਗਾਂਧੀ ਸਾਹਿਬ ਇਸ ਵਾਰ ਅਮੇਠੀ ਤੋਂ ਲੜਨਗੇ, ਕਿਉਂਕਿ ਉਹਨਾਂ ਦੀ ਇੱਕ ਜਿਹੜੀ ਪੁਰਾਣੀ ਇਤਿਹਾਸਿਕ ਤੌਰ ਤੇ ਉਹ ਅਮੇਠੀ ਤੋਂ ਜਿਹੜਾ ਚੋਣਾਂ ਲੜਦੇ ਰਹੇ ਨੇ। ਸੋ ਹੁਣ ਇੱਕ ਬੜਾ ਹੀ ਜਿਹੜਾ ਅਹਿਮ ਮੂਵ ਕੀਤਾ ਗਿਆ ਹੈ ਜਿਹੜਾ congress ਦੇ ਵੱਲੋਂ, ਇਹਨੂੰ ਇੱਕ ਰਣਨੀਤਿਕ ਤੌਰ ਤੇ ਇਹਨੂੰ ਇੱਕ ਚੰਗਾ ਮੂਵ ਆਪਾਂ ਕਹਿ ਸਕਦੇ ਹਾਂ, ਪਰ ਕੀ ਇਹ ਜਿਹੜਾ ਨਤੀਜਿਆਂ ਦੇ ਵਿੱਚ ਕਿੰਨਾ ਕੁ ਸਹਾਈ ਹੋਵੇਗਾ ਇਹ ਆਪਾਂ ਨੂੰ ਚਾਰ ਜੂਨ ਨੂੰ ਪਤਾ ਲੱਗਣਾ। ਪਰ ਰਾਹੁਲ ਗਾਂਧੀ ਸਾਹਿਬ ਜਿਹੜੇ ਆ ਅਮੇਠੀ ਤੋਂ ਨਹੀਂ, ਉਹ ਰਾਏਬਰੇਲੀ ਤੋਂ ਜਿਹੜਾ ਉਹ ਲੜਨਗੇ। ਤੇ ਇਹਦੇ ਚੱਲਦਿਆਂ ਉਹਨਾਂ ਨੇ ਇਹ ਡਿਸੀਜਨ ਕਿਉਂ ਲਿਆ, ਇਹ ਇਹ ਜਿਹੜਾ ਆਪਣਾ ਰਾਏਬਰੇਲੀ ਤੋਂ ਲੜਨ ਦਾ ਉਹਨਾਂ ਨੇ ਡਿਸੀਜਨ ਕਿਉਂ ਲਿਆ? ਵਾਇਨਾਡ ਤੋਂ ਆਲਰੇਡੀ ਉਹ ਖੜੇ ਨੇ, ਉੱਥੇ ਚੋਣ ਹੋ ਚੁੱਕੀ ਆ। ਸੋ ਇਹ ਇਹਦੀਆਂ ਵਜ੍ਹਾਵਾਂ ਦੇ ਉੱਤੇ ਆਪਾਂ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਆਪਾਂ ਹਰ ਰੋਜ਼ ਤੁਹਾਡੇ ਨਾਲ ਜੁੜੀਦਾ, ਹਰ ਰੋਜ਼ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਦੀਆਂ, ਜਿਹੜੀਆਂ ਵੀ ਅਹਿਮ ਖਬਰਾਂ ਹੁੰਦੀਆਂ ਉਹਨਾਂ ਦੇ ਉੱਤੇ ਤੁਹਾਡੇ ਨਾਲ ਗੱਲ ਕਰੀਦੀ ਹੈ। ਅਹਿਮ ਖਬਰਾਂ ਦੇ ਉੱਤੇ ਆਪਾਂ ਜੇਕਰ ਗੱਲ ਕਰੀਏ ਤਾਂ ਯੂਕੇ ਦੀ ਸਿਆਸਤ ਦੇ ਵਿੱਚ, ਯੂਕੇ ਵਾਲਿਓ, ਯੂਕੇ ਦੀ ਸਿਆਸਤ ਦੇ ਵਿੱਚ ਆਹ ਦੋ ਤਿੰਨ ਦਿਨ ਬਹੁਤ ਹੀ ਅਹਿਮ ਰਹਿਣ ਵਾਲੇ ਆ। ਜਿਹੜੀਆਂ ਲੋਕਲ ਇਲੈਕਸ਼ਨਸ ਹੋਈਆਂ ਨੇ ਉਹਦੇ ਤਾਂ ਜਦੋਂ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ ਉਹਦੇ ਤਾਂ ਨਤੀਜੇ ਹਜੇ ਆ ਰਹੇ ਨੇ। ਜਿਹੜੀ ਜਿਮਨੀ ਚੋਣ ਹੋ ਰਹੀ ਆ, ਜਿਮਨੀ ਚੋਣ ਹੋਈ ਆ ਬਲੈਕਪੂਲ ਸਾਊਥ ਦੀ, ਉਹਦੇ ਨਤੀਜੇ ਆ ਗਏ ਨੇ ਤੇ ਲੇਬਰ ਨੂੰ ਬਹੁਤ ਤਗੜੀ ਜਿੱਤ ਹਾਸਲ ਹੋਈ ਹੈ। ਲੇਬਰ ਦੀ ਜਿਹੜੀ ਆ ਉੱਥੇ ਵੋਟ ਦਸ ਹਜ਼ਾਰ ਤੋਂ ਜ਼ਿਆਦਾ ਹੈ, ਜਦ ਕਿ ਜਿਹੜੀ ਇਸ ਸਮੇਂ ਦੀ ਸੱਤਾਧਾਰੀ ਧਿਰ ਆ ਕੰਜ਼ਰਵੇਟਿਵ, ਉਹ ਉਹਦੀ ਮਹਿਜ਼ ਤਿੰਨ ਹਜ਼ਾਰ ਹੈ। ਤੇ ਇੱਕ ਹੋਰ ਇੰਪੋਰਟੈਂਟ ਗੱਲ ਇਹ ਹੈ ਕਿ ਉਹਦੀ ਜਿਹੜੀ ਵੋਟ ਤੋਂ ਮਹਿਜ ਇੱਕ ਸੌ ਸਤਾਰਾਂ ਵੋਟਾਂ ਘੱਟ ਨੇ ਜਿਹੜੀ ਆ ਰਿਫਾਰਮ ਪਾਰਟੀ ਦੀਆਂ। ਰਿਫਾਰਮ ਪਾਰਟੀ ਜਿਹੜੀ ਪਹਿਲਾਂ ਬ੍ਰੈਕਸਿਟ ਪਾਰਟੀ ਹੁੰਦੀ ਸੀ, ਉਹ ਬਾਅਦ ਵਿੱਚ ਉਹਦਾ ਨਾਮ ਉਹਨਾਂ ਨੇ ਚੇਂਜ ਕਰਕੇ ਰਿਫਾਰਮ ਪਾਰਟੀ ਰੱਖ ਲਿਆ। ਸੋ ਅੱਗੇ ਬੀਤੇ ਦਿਨਾਂ ਦੇ ਵਿੱਚ ਇੱਕ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਕੰਜ਼ਰਵੇਟਿਵ ਦੇ ਜਿਹੜੇ ਐਮਪੀ ਨੇ ਉਹ ਰਿਫਾਰਮ ਦੇ ਵਿੱਚ ਗਏ ਵੀ ਨੇ। ਸੋ ਰਿਫਾਰਮ ਤੁਸੀਂ ਕਹਿ ਲਓ ਕਿ ਇੱਕ ਜ਼ਿਆਦਾ ਕੱਟੜ ਰੂਪ ਜਿਹੜਾ ਕੰਜ਼ਰਵੇਟਿਵ ਪਾਰਟੀ ਦਾ, ਇੱਕ ਜ਼ਿਆਦਾ ਰਾਈਟਿਸ਼ ਪਾਰਟੀ ਜਿਹੜੀ ਆ ਨਾ, ਸੋ ਉਧਰ ਨੂੰ ਵੀ ਲੋਕਾਂ ਦਾ ਰੁਝਾਨ ਵੱਧ ਰਿਹਾ ਤੇ ਜਿਹੜੀ ਆ ਕੰਜ਼ਰਵੇਟਿਵ ਪਾਰਟੀ ਨੂੰ ਬਹੁਤ ਹੀ ਤਗੜੀ ਹਾਰ ਆ ਇਹ। ਸੋ ਇਹਦੇ ਚੱਲਦਿਆਂ ਬਾਕੀ ਹੁਣ ਇਹ ਲੋਕਲ ਇਲੈਕਸ਼ਨਸ ਦੇ ਵਿੱਚ ਕੀ ਹੁੰਦਾ, ਇਹਦੇ ਚੱਲਦਿਆਂ ਰਾਹੁਲ ਗਾਂਧੀ ਸੌਰੀ ਇਹਦੇ ਚੱਲਦਿਆਂ ਕਿਉਂਕਿ ਬਹੁਤ ਜ਼ਿਆਦਾ ਸਿਆਸਤਦਾਨ ਵੀ ਇਕੱਠੇ ਹੋ ਜਾਂਦੇ ਨੇ, ਸੋ ਇਹਦੇ ਚੱਲਦਿਆਂ ਰਿਸ਼ੀ ਸੂਨਕ ਦੇ ਉੱਤੇ ਕਿੰਨਾ ਕੁ ਜ਼ਿਆਦਾ ਦਬਾਅ ਆਊਗਾ ਇਹ ਆਪਾਂ ਨੂੰ ਦੇਖਣ ਵਾਲਾ ਰਹਿਣਾ ਜਿਹੜਾ ਇਹਨਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਬਹੁਤ ਹੀ ਅਹਿਮ ਨੇ ਯੂਕੇ ਦੀ ਸਿਆਸਤ ਦੇ ਲਈ ਇਹ ਜਿਹੜਾ ਇਹ ਵੀਕਐਂਡ ਆ। ਸੋ ਇਹਦੇ ਤੇ ਗੱਲ ਕਰਾਂਗੇ।
ਰਾਹੁਲ ਗਾਂਧੀ ਸਾਹਿਬ ਦੇ ਉੱਤੇ ਜਾਣ ਤੋਂ ਪਹਿਲਾਂ ਮੈਡਮ ਪਰਮਪਾਲ ਕੌਰ, ਜਿਹੜੇ ਮਲੂਕਾ ਸਾਹਿਬ ਦੀ ਡਾਟਰ ਇਨ ਲਾਅ ਨੇ, ਉਹਨਾਂ ਦੀ ਇੱਕ ਇੰਟਰਵਿਊ ਆ। ਇੰਟਰਵਿਊ ਤਾਂ ਲਗਾਤਾਰ ਹੋ ਰਹੀਆਂ ਨੇ ਬਹੁਤ ਸਾਰੇ ਪੋਲੀਟੀਸ਼ੀਅਨਸ ਦੀਆਂ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਦੂਸਰੇ ਦੇ ਉੱਤੇ ਆਰੋਪ ਜਿਹੜੇ ਲਗਾਉਣੇ ਉਹ ਵੀ ਜਾਰੀ ਨੇ। ਪਰ ਪਰਮਪਾਲ ਕੌਰ ਸਿੱਧੂ ਨੂੰ ਜਦੋਂ ਜਿਹੜਾ ਪੁੱਛਿਆ ਗਿਆ ਕਿ ਉਹਨਾਂ ਦੇ ਖਿਲਾਫ ਜਿਹੜੇ ਪ੍ਰੋਟੈਸਟ ਹੋ ਰਹੇ ਨੇ, ਜਿਹੜਾ BJP ਦੇ ਲੀਡਰਾਂ ਨੂੰ ਲਗਾਤਾਰ ਰੋਕਿਆ ਜਾ ਰਿਹਾ, ਇੱਕ ਤਾਂ ਉਹਨਾਂ ਨੇ ਉਹਦੇ ਵਿੱਚ ਅਹਿਮ ਗੱਲ ਇਹ ਕਹੀ ਕਿ ਇਹ ਤਾਂ ਅਕਾਲੀ ਸ਼ਰਾਰਤਾਂ ਕਰ ਰਹੇ ਨੇ। ਹੁਣ ਅਕਾਲੀ ਜਿਹੜਾ ਅਕਾਲੀਆਂ ਦੇ ਵਿੱਚੋਂ ਹੀ ਇੱਕ ਤਰੀਕੇ ਨਾਲ ਉਹ ਆਏ ਨੇ, ਸਿਕੰਦਰ ਸਿੰਘ ਮਲੂਕਾ ਬਹੁਤ ਤਗੜੇ ਆਗੂ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ, ਹਜੇ ਵੀ ਅਕਾਲੀ ਦਲ ਦੇ ਵਿੱਚ ਹੀ ਨੇ ਉਹ, ਉਹਨਾਂ ਦੀ ਡਾਟਰ ਇਨ ਲਾਅ ਨੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਅਕਾਲੀ ਸ਼ਰਾਰਤਾਂ ਕਰਵਾ ਰਹੇ ਨੇ। ਬਾਕੀ ਜਿਹੜੀ ਉਹਦੇ ਵਿੱਚ ਇੱਕ ਅਹਿਮ ਗੱਲ ਮੈਨੂੰ ਜਾਤੀ ਤੌਰ ਤੇ ਜਿਹੜੀ ਫੜਨ ਵਾਲੀ ਗੱਲ ਲੱਗੀ ਆ ਕਿ ਉਹਨਾਂ ਨੇ ਕਿਹਾ ਕਿ I think ਕਿ ਸੈਂਟਰਲ ਫੋਰਸਸ ਆਉਣਗੀਆਂ ਸਾਡੀ ਸੁਰੱਖਿਆ ਦੇ ਲਈ। ਸੋ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰੀ ਫੋਰਸਸ ਆ ਰਹੀਆਂ ਨੇ ਪੰਜਾਬ ਦੇ ਵਿੱਚ BJP ਦੇ ਜਿਹੜੇ ਆਗੂ ਨੇ ਇਹਨਾਂ ਦੀ ਸੁਰੱਖਿਆ ਦੇ ਲਈ? ਉਹਨਾਂ ਨੂੰ ਅੱਗੇ ਇਹਦੇ ਤੇ ਸਵਾਲ ਵੈਸੇ ਕੀਤਾ ਜਾਣਾ ਚਾਹੀਦਾ ਸੀ ਕਿ ਜੇ ਇਦਾਂ ਹੁੰਦਾ, ਜੇਕਰ ਕੇਂਦਰੀ ਫੋਰਸਸ ਪੰਜਾਬ ਦੇ ਵਿੱਚ ਆਉਂਦੀਆਂ ਨੇ BJP ਦੇ ਆਗੂਆਂ ਦੀ ਸੁਰੱਖਿਆ ਦੇ ਲਈ, ਤਾਂ ਕਹਾਣੀ ਕਿੱਧਰ ਨੂੰ ਜਾ ਸਕਦੀ ਹੈ ਤੇ ਭਗਵੰਤ ਮਾਨ ਸਰਕਾਰ ਇਸ ਦੇ ਉੱਤੇ ਕੀ ਸੋਚਦੀ ਹੈ ਜਾਂ ਉਹ ਇਸ ਦੇ ਉੱਤੇ ਕੀ ਡਿਸੀਜਨ ਲੈਣਗੇ, ਇਹ ਬਹੁਤ ਹੀ ਅਹਿਮ ਰਹੇਗਾ। ਰਾਹੁਲ ਗਾਂਧੀ ਸਾਹਿਬ ਨੇ, ਤੁਹਾਨੂੰ ਪਤਾ ਕਿ ਉਹ ਅਮੇਠੀ ਤੋਂ ਅੱਗੇ ਲੜਦੇ ਸੀਗੇ। ਦੋ ਹਜ਼ਾਰ ਚੌਦਾਂ ਦੇ ਵਿੱਚ ਬੜਾ ਅਹਿਮ ਸਾਰਾ ਕੁਝ ਹੋਇਆ ਸੀ, ਬੜਾ ਦਿਲਚਸਪ ਰਿਹਾ ਸੀ ਜਦੋਂ ਡਾਕਟਰ ਕੁਮਾਰ ਵਿਸ਼ਵਾਸ ਉੱਥੇ ਗਏ ਆ। ਸੋ ਖੈਰ ਕੁਮਾਰ ਵਿਸ਼ਵਾਸ ਵੀ ਨਹੀਂ ਸੀ ਜਿੱਤ ਸਕੇ ਅਮੇਠੀ ਤੋਂ, ਜਿਹੜੇ ਆ ਰਾਹੁਲ ਗਾਂਧੀ ਸਾਹਿਬ ਦੀ ਜਿਹੜੀ ਆ ਦੋ ਹਜ਼ਾਰ ਚੌਦਾਂ ਦੇ ਵਿੱਚ ਜਿੱਤ ਹੋ ਗਈ ਸੀਗੀ। ਤੇ ਉੱਥੇ ਜਿਹੜਾ ਸਮ੍ਰਿਤੀ ਇਰਾਨੀ ਉਦੋਂ ਤਾਂ ਨਹੀਂ ਜਿੱਤ ਸਕੇ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਸਮ੍ਰਿਤੀ ਇਰਾਨੀ ਨੇ ਰਾਹੁਲ ਗਾਂਧੀ ਨੂੰ ਮਾਤ ਦੇ ਦਿੱਤੀ। ਸੋ ਇਸ ਬਾਰੇ ਉਦੋਂ ਆਬਵੀਅਸਲੀ ਤਾਂ ਹੀ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਸੀ ਕਿ ਉਹ ਵਾਇਨਾਡ ਕੇਰਲਾ ਦੇ ਵਿੱਚ ਗਏ ਆ ਕਿ ਉਹਨਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਇਸ ਗੱਲ ਦਾ ਖਦਸ਼ਾ ਸੀਗਾ ਕਿ ਹੋ ਸਕਦਾ ਕਿ ਉਹ ਸੀਟ ਨਾ ਕੱਢ ਸਕਣ। ਤੇ ਤੁਹਾਨੂੰ ਪਤਾ ਕੇਰਲਾ ਵਾਇਨਾਡ ਦੇ ਵਿੱਚੋਂ ਜਿੱਤ ਗਏ ਸੀਗੇ ਤੇ ਅਮੇਠੀ ਉਹ ਹਾਰ ਗਏ, ਤੇ ਚਲੋ ਮੈਂਬਰ ਆਫ ਪਾਰਲੀਮੈਂਟ ਦੇ ਤੌਰ ਤੇ ਉਹ ਲੋਕ ਸਭਾ ਦੇ ਵਿੱਚ ਮੌਜੂਦ ਰਹੇ। ਇਸ ਵਾਰ ਵਾਇਨਾਡ ਤੋਂ ਉਹ ਖੜੇ ਨੇ, ਆਲਰੇਡੀ ਉੱਥੇ ਵੋਟਾਂ ਪੈ ਚੁੱਕੀਆਂ ਨੇ। ਤੇ ਜਿਹੜਾ ਅਮੇਠੀ ਤੇ ਰਾਏਬਰੇਲੀ ਗਾਂਧੀ ਪਰਿਵਾਰ ਦੇ ਲਈ, congress ਦੇ ਲਈ ਬਹੁਤ ਹੀ ਅਹਿਮ ਆ, congress ਦੇ ਲਈ ਅਹਿਮ ਆ, ਇਹਦੇ ਚੱਲਦਿਆਂ ਉਹ india alliance ਦੇ ਲਈ ਵੀ ਅਹਿਮ ਹੋ ਜਾਂਦਾ। ਸੋ ਹੁਣ ਇੱਥੇ ਮੁਸੀਬਤ ਇਹ ਸੀ ਕਿ ਜੇ ਤਾਂ ਰਾਹੁਲ ਗਾਂਧੀ ਸਾਹਿਬ ਇੱਥੋਂ ਨਾ ਖੜਦੇ, ਵਿਰੋਧੀਆਂ ਨੇ ਕਹਿਣਾ ਸੀ ਕਿ ਦੇਖੋ ਜੀ ਇਹ ਤਾਂ ਦੌੜ ਗਏ, ਗਾਂਧੀ ਪਰਿਵਾਰ ਡਰ ਗਿਆ, ਇਹ ਇਹ ਯੂਪੀ ਤੋਂ ਇਹਨਾਂ ਨੂੰ ਪਤਾ ਇਹਨਾਂ ਦਾ ਸੂਪੜਾ ਸਾਫ਼ ਹੋ ਜਾਣਾ। ਆਮ ਤੌਰ ਤੇ ਜਿਹੜੀ ਸਾਡੇ ਚੈਨਲਾਂ ਦੀ ਭਾਸ਼ਾ ਹੁੰਦੀ ਆ, ਇਹ ਡਰਦੇ ਯੂਪੀ ਦੇ ਵਿੱਚ ਆਏ ਨਹੀਂ, ਕਿਉਂਕਿ ਰਾਏਬਰੇਲੀ ਦੀ ਸੀਟ ਤੋਂ ਵੈਸੇ ਮੈਡਮ sonia gandhi ਜੀ ਹੁੰਦੇ ਨੇ। sonia gandhi ਜੀ ਤੁਹਾਨੂੰ ਪਤਾ ਕਿ ਉਹ ਰਾਜ ਸਭਾ ਦੇ ਵਿੱਚ ਜਾ ਚੁੱਕੇ ਨੇ, ਆਬਵੀਅਸਲੀ ਉਹ ਜਿਹੜਾ ਉਹਨਾਂ ਨੇ ਚੋਣਾਂ ਦੇ ਵਿੱਚ ਨਹੀਂ ਸੀ ਖੜੇ ਹੋਣਾ। ਸੋ ਹੁਣ ਇੱਥੇ ਕਈ ਗੱਲਾਂ ਸੀਗੀਆਂ ਕਿ ਉਹਨਾਂ ਨੇ ਇਹ ਡਿਸੀਜਨ ਕਿਉਂ ਲਿਆ ਰਾਏਬਰੇਲੀ ਜਾਣ ਦਾ। ਇੱਕ ਤਾਂ ਜਿਹੜਾ ਜੇਕਰ ਉਹ ਨਾ ਲੜਦੇ ਤਾਂ ਆਬਵੀਅਸਲੀ ਲੋਕਾਂ ਨੇ ਕਹਿਣਾ ਸੀ ਕਿ ਦੇਖੋ ਜੀ ਇਹ ਤਾਂ ਡਰ ਗਏ, ਇਹ ਤਾਂ ਨਹੀਂ ਲੜੇ। ਸੋ ਇਹ ਵੀ ਗੱਲ ਤੈਅ ਸੀ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਸੀਟਾਂ ਤੇ ਇਹਨਾਂ ਇਹਨਾਂ ਨੂੰ ਖਾਲੀ ਨਹੀਂ ਸੀ ਛੱਡ ਸਕਦੇ, ਉਹਨਾਂ ਨੂੰ ਇਹਦੇ ਤੇ ਲੜਨਾ ਪੈਣਾ ਸੀ। ਸੋ ਖੈਰ ਉਹ ਜਿਹੜਾ ਉਹਨਾਂ ਨੇ ਵਾਇਨਾਡ ਤੋਂ ਚੋਣਾਂ ਹੋ ਗਈਆਂ, ਵਾਇਨਾਡ ਤੋਂ ਉਹ ਖੜੇ ਨੇ। ਤੇ ਜਿਹੜੇ ਦੱਸਿਆ ਜਾ ਰਿਹਾ, ਜੋ ਜਿੰਨਾ ਕੁ ਵੀ ਮੈਂ ਮੀਡੀਆ ਦੇ ਵਿੱਚ ਚੈੱਕ ਕੀਤਾ, ਇੰਡੀਅਨ ਐਕਸਪ੍ਰੈਸ ਦੀ ਇਹਦੇ ਤੇ ਇੱਕ ਬੜੀ ਹੀ ਦਿਲਚਸਪ ਰਿਪੋਰਟ ਹੈ, ਇਸੇ ਤਰੀਕੇ ਨਾਲ ਬਾਕੀ ਹੋਰ ਜਗ੍ਹਾ ਤੇ ਵੀ, ਕਿ ਰਾਹੁਲ ਗਾਂਧੀ ਸਾਹਿਬ ਦਾ ਇਹ ਕਹਿਣਾ ਸੀ ਕਿ ਉਹ ਵਾਇਨਾਡ ਦੇ ਲੋਕਾਂ ਨੂੰ ਛੱਡਣਾ ਨਹੀਂ ਚਾਹੁੰਦੇ, ਕਿ ਕੱਲ੍ਹ ਨੂੰ ਜੇਕਰ ਦੋਨਾਂ ਸੀਟਾਂ ਤੇ ਉਹਨਾਂ ਦੀ ਜਿੱਤ ਹੁੰਦੀ ਆ, ਅਮੇਠੀ ਤੇ ਵੀ ਤੇ ਵਾਇਨਾਡ ਤੇ ਵੀ, ਤੇ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦੇ ਉਹ, ਕਿ ਆਬਵੀਅਸਲੀ ਉਹ ਪਹਿਲੀ ਪਹਿਲੀ ਵਾਰ ਵੀ ਉੱਥੋਂ ਜਿੱਤ ਚੁੱਕੇ ਨੇ, ਦੂਸਰੀ ਵਾਰ ਜੇਕਰ ਵਾਇਨਾਡ ਤੋਂ ਜਿੱਤਦੇ ਨੇ, ਕੇਰਲਾ ਦੇ ਲੋਕ ਉਹਨਾਂ ਨੂੰ ਜਿਤਾਉਂਦੇ ਨੇ, ਤੇ ਆਬਵੀਅਸਲੀ ਵੀਹ ਸੌ ਛੱਬੀ ਦੇ ਵਿੱਚ ਕੇਰਲਾ ਦੇ ਵਿੱਚ ਦੁਬਾਰਾ ਅਸੈਂਬਲੀ ਚੋਣਾਂ ਵੀ ਹੋਣੀਆਂ ਹੁਣ, ਤੇ ਉਹਨਾਂ ਦੇ ਜਿਹੜੇ ਚਾਂਸਸ ਆ congress ਦੇ ਫਿਰ ਉੱਥੇ ਘਟਣਗੇ ਕਿ ਜੇਕਰ ਉਹ ਵਾਇਨਾਡ ਦੀ ਸੀਟ ਛੱਡਦੇ ਆ। ਤੇ ਇਹ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੀ ਕਿ ਜੇਕਰ ਅਸੀਂ ਅਮੇਠੀ ਤੋਂ ਰਾਹੁਲ ਗਾਂਧੀ ਸਾਹਿਬ ਲੜਨਗੇ। ਤੇ ਫਿਰ ਇਹ ਗੱਲ ਆਈ ਕਿ priyanka gandhi ਜਿਹੜੇ ਨੇ ਉਹ ਲੜ ਸਕਦੇ ਨੇ, ਕਿਉਂਕਿ ਵੈਸੇ ਦੋ ਸੀਟਾਂ ਖਾਲੀ ਹੋ ਗਈਆਂ, ਰਾਏਬਰੇਲੀ ਦੀ sonia gandhi ਜੀ ਦੇ ਜਾਣ ਦੇ ਨਾਲ, ਰਾਜ ਸਭਾ ਦੇ ਵਿੱਚ ਜਾਣ ਦੇ ਨਾਲ ਹੋ ਗਈ, ਅਮੇਠੀ ਦੀ ਸੀਟ ਖਾਲੀ ਹੋ ਗਈ, ਜਿਹੜੀ ਆ ਖਾਲੀ ਨਹੀਂ ਹੋਈ ਐਕਚੁਅਲੀ, ਅਮੇਠੀ ਦੀ ਸੀਟ ਤੇ ਰਾਹੁਲ ਗਾਂਧੀ ਸਾਹਿਬ ਹੁੰਦੇ ਆ। ਸੋ ਦੋ ਸੀਟਾਂ ਨੇ ਇਹਨਾਂ ਦੇ ਕੋਲ, ਜਾਂ ਤਾਂ ਦੋਨਾਂ ਸੀਟਾਂ ਤੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਲੜ ਸਕਦੇ ਸੀਗੇ। ਸੋ ਜੇਕਰ ਦੋਨਾਂ ਸੀਟਾਂ ਤੇ ਇਹ ਇਹ ਜਿਹੜੀਆਂ ਵਿੱਚੋਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪਰਿਵਾਰ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਜਾਂ ਪਾਰਟੀ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ, ਕਿ ਉਹਨਾਂ ਨੂੰ ਲੱਗਾ ਕਿ ਜੇਕਰ ਅਸੀਂ ਸਪੋਜ਼ ਕਰੋ ਦੋਹਾਂ ਸੀਟਾਂ ਤੇ ਲੜਦੇ ਆ, ਅਮੇਠੀ ਤੇ ਵੀ ਤੇ ਰਾਏਬਰੇਲੀ ਤੇ ਵੀ, ਉਧਰੋਂ ਇੱਕ ਸੀਟ ਤੋਂ ਵਾਇਨਾਡ ਤੋਂ ਰਾਹੁਲ ਗਾਂਧੀ ਸਾਹਿਬ ਜਿੱਤ ਜਾਂਦੇ ਨੇ, ਇੱਕ ਸੀਟ ਤੋਂ ਜਿੱਤ ਜਾਂਦੇ ਨੇ priyanka gandhi, ਰਾਜ ਸਭਾ ਦੇ ਵਿੱਚ sonia gandhi ਜੀ ਨੇ, ਤੇ ਵਿਰੋਧੀਆਂ ਨੂੰ ਤਾਂ ਮੌਕਾ ਮਿਲ ਜਾਣਾ ਸੀ ਕਿ ਭਾਈ ਦੇਖੋ ਗਾਂਧੀ ਪਰਿਵਾਰ ਤਾਂ ਸਾਰਾ ਹੀ ਪਾਰਲੀਮੈਂਟ ਦੇ ਵਿੱਚ ਆ ਕੇ ਬੈਠਾ, ਇਹਨਾਂ ਦੀ ਮਾਤਾ ਜੀ ਵੀ ਪਾਰਲੀਮੈਂਟ ਦੇ ਅਪਰ ਹਾਊਸ ਦੇ ਵਿੱਚ ਨੇ, ਤੇ ਇਹ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਤੇ priyanka gandhi ਦੋਵੇਂ ਭੈਣ ਭਰਾ ਆ ਕੇ ਬੈਠੇ ਨੇ, ਤੇ ਸਾਰੇ ਦੇ ਸਾਰੇ ਪਰਿਵਾਰ ਨੇ ਸਿਆਸਤ ਸਾਂਭੀ ਹੋਈ ਆ, ਤੇ ਇਹ ਮਸਲਾ ਬਣ ਜਾਣਾ ਸੀ। ਤੇ ਜੇਕਰ ਜਿਵੇਂ ਤੁਹਾਨੂੰ ਦੱਸਿਆ ਕਿ ਜੇਕਰ ਅਮੇਠੀ ਦੇ ਵਿੱਚੋਂ ਉਹ ਜਿਹੜਾ ਜਿੱਤ ਜਾਂਦੇ ਰਾਹੁਲ ਗਾਂਧੀ ਸਾਹਿਬ, ਫਿਰ ਉਹਨਾਂ ਦੀ ਵਾਇਨਾਡ ਦੀ ਸੀਟ ਉਹਨਾਂ ਦੇ ਲਈ ਛੱਡਦੇ ਤਾਂ ਜਾਂ ਅਮੇਠੀ ਦੀ ਛੱਡਦੇ, ਕਿਹੜੀ ਸੀਟ ਛੱਡਦੇ, ਫਿਰ ਇਹਨਾਂ ਦੇ ਲਈ ਸਮੱਸਿਆ ਹੋ ਜਾਣੀ ਸੀ। ਸੋ ਇਸ ਕਰਕੇ ਮੰਨਿਆ ਜਾ ਰਿਹਾ ਕਿ ਉਹਨਾਂ ਨੇ ਰਾਏਬਰੇਲੀ ਦੀ ਸੀਟ ਚੁਣੀ ਆ ਕਿ ਜੇਕਰ ਇੱਕ ਤਾਂ ਉੱਥੇ ਜਿੱਤਣ ਦੇ ਚਾਂਸਸ ਜ਼ਿਆਦਾ ਨੇ, ਹਿਸਟੋਰੀਕਲੀ ਤੌਰ ਤੇ ਜਿਹੜੀ ਆ ਰਾਏਬਰੇਲੀ ਦੀ ਸੀਟ ਜ਼ਿਆਦਾ ਪੁਰਾਣੀ ਆ, ਫਿਰੋਜ਼ ਗਾਂਧੀ ਸਾਹਿਬ ਜਿਹੜਾ ਇਸ ਸੀਟ ਤੋਂ ਲੜਦੇ ਰਹੇ ਨੇ, ਜਦ ਕਿ ਜਿਹੜੀ ਅਮੇਠੀ ਦੀ ਸੀਟ ਹੈ ਇਹ ਤਾਂ ਇਹ ਆਹ ਅੱਸੀਵੇਂ ਦਹਾਕੇ ਦੇ ਵਿੱਚ ਉੱਨੀ ਸੌ ਸੱਤਰ ਦੇ ਅਖੀਰਲੇ ਸਾਲਾਂ ਦੇ ਵਿੱਚ ਜਿਹੜਾ ਕਹਿ ਲਓ ਕਿ ਇਹ ਇਹਦੇ ਤੋਂ ਸ਼ੁਰੂਆਤ ਹੋਈ ਆ ਸੰਜੇ ਗਾਂਧੀ ਸਾਹਿਬ ਤੋਂ ਇਸ ਜਿਹੜੀ congress ਪਰਿਵਾਰ ਦੀ। ਪਰ ਜੇ ਜੇਕਰ ਜਿਹੜੀ ਰਾਏਬਰੇਲੀ ਦੀ ਸੀਟ ਹੈ ਇੱਕ ਤਾਂ ਇਹ ਜ਼ਿਆਦਾ ਪੁਰਾਣੀ ਆ, ਸੋ ਜੇਕਰ ਕੱਲ੍ਹ ਨੂੰ ਦੋਹਾਂ ਸੀਟਾਂ ਤੋਂ ਰਾਹੁਲ ਗਾਂਧੀ ਸਾਹਿਬ ਜਿੱਤਦੇ ਨੇ ਤੇ ਉਹਨਾਂ ਦੇ ਕੋਲ ਇੱਕ ਆਰਗੂਮੈਂਟ ਹੋਵੇਗਾ ਕਿ ਦੇਖੋ ਇਹ ਸੀਟ ਮੇਰੀ ਪੁਰਾਣੀ ਆ, ਸੀਟ ਮੇਰੇ ਪਰਿਵਾਰ ਦੀ, ਤੇ ਸਭ ਤੋਂ ਵੱਡੀ ਗੱਲ ਮੇਰੇ ਮਾਤਾ ਜੀ ਦੀ ਸੀਟ ਆ, ਇਸ ਕਰਕੇ ਮੈਂ ਵਾਇਨਾਡ ਨੂੰ ਛੱਡ ਕੇ ਤਾਂ ਮੈਂ ਰਾਏਬਰੇਲੀ ਦੀ ਸੀਟ ਜਿਹੜੀ ਆ ਉਹਨੂੰ ਰਿਟੇਨ ਕਰ ਰਿਹਾ। ਸੋ ਇੱਕ ਤਾਂ ਇਹ ਮਸਲਾ ਹੋ ਗਿਆ। ਦੂਸਰਾ ਜਿਵੇਂ ਤੁਹਾਨੂੰ ਦੱਸਿਆ ਕਿ ਜ਼ਿਆਦਾ ਹਿਸਟੋਰਿਕ ਆ ਤੇ ਇੱਥੇ ਇਹ ਲਗਾਤਾਰ ਜਿੱਤਦੇ ਰਹੇ ਨੇ, sonia gandhi ਜੀ ਵੀ ਲਗਾਤਾਰ ਜਿੱਤਦੇ ਆਏ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਤਾਂ ਤਕਰੀਬਨ ਸਾਢੇ ਤਿੰਨ ਲੱਖ ਦਾ ਇਹਨਾਂ ਦਾ ਮਾਰਜਨ ਸੀਗਾ, ਹਾਲਾਂਕਿ ਪਿਛਲੀ ਵਾਰ ਵੀਹ ਸੌ ਉੱਨੀ ਦੇ ਵਿੱਚ ਜਿਹੜਾ ਇਹਨਾਂ ਨੇ ਦਿਨੇਸ਼ ਸਿੰਘ ਨੂੰ ਹਰਾਇਆ BJP ਦੇ ਨੂੰ, ਉਹ ਉਹ ਮਾਰਜਨ ਘਟ ਗਿਆ ਸੀਗਾ, ਡੇਢ ਲੱਖ ਦੇ ਮਾਰਜਨ ਨਾਲ ਸਟਿਲ ਇਹਨਾਂ ਨੇ ਸੀਟ ਉਹ ਜਿੱਤੀ ਆ। ਸੋ ਇਸ ਵਾਰ BJP ਦੇ ਤਾਂ ਸੇਮ ਹੀ ਉਮੀਦਵਾਰ ਨੇ ਤੇ ਇਸ ਵਾਰ ਜਿਹੜਾ congress ਦੇ ਵੱਲੋਂ ਰਾਹੁਲ ਗਾਂਧੀ ਸਾਹਿਬ ਆ ਗਏ ਨੇ। ਤੇ ਜਿਹੜੇ ਅਮੇਠੀ ਤੋਂ ਵੀ ਦੱਸਦੇ ਆ ਕਿ ਇਹਨਾਂ ਦੇ ਚਾਂਸਸ ਕੋਈ ਇੰਨੇ ਜ਼ਿਆਦਾ ਬੁਰੇ ਨਹੀਂ ਹੈਗੇ, ਪਰ ਅਮੇਠੀ ਤੋਂ ਜਿਹੜੇ ਇਹਨਾਂ ਦੇ ਉਹ ਵੀ ਕਾਫੀ ਜਿਹੜੇ ਆ ਇਹਨਾਂ ਦੇ ਕੌਨਫੀਡੈਂਸ ਵਾਲੇ ਜਿਹੜੇ ਉਮੀਦਵਾਰ ਨੇ congress ਦੇ, ਜਿਹੜੇ ਇਹਨਾਂ ਦੇ ਲੰਬੇ ਸਮੇਂ ਇਹਨਾਂ ਦੇ ਪਰਿਵਾਰ ਦੇ ਨਾਲ ਜੁੜੇ ਰਹੇ ਨੇ। ਅੱਛਾ, ਇਹਦੇ ਨਾਲ ਨਾਲ ਇਹ ਵੀ ਹੈ ਕਿ ਜਿਹੜਾ ਇਹ ਇਹ congress ਦੇ ਗਾਂਧੀ ਪਰਿਵਾਰ ਦੇ ਇੱਥੋਂ ਲੜਨ ਦੇ ਨਾਲੋਂ ਜਿਹੜਾ ਬਾਕੀ ਯੂਪੀ ਦੇ ਵਿੱਚ ਇਹਨਾਂ ਦੀ ਸਾਰੀ ਸਥਿਤੀ ਆ, ਉਹਦਾ ਇਹਨਾਂ ਨੂੰ ਫਰਕ ਮਿਲਣਾ। ਬੀਤੇ ਸਮਿਆਂ ਦੇ ਵਿੱਚ ਜਦੋਂ ਇਹਨਾਂ ਨੇ ਉੱਥੋਂ ਵਾਇਨਾਡ ਤੋਂ ਚੋਣ ਲੜੀ ਆ ਵੀਹ ਸੌ ਉੱਨੀ ਦੇ ਵਿੱਚ, ਤਾਂ ਕੇਰਲਾ ਦੇ ਵਿੱਚ congress ਦੀ ਸਥਿਤੀ ਬਹੁਤ ਬਿਹਤਰ ਰਹੀ ਸੀਗੀ। ਹਾਲਾਂਕਿ ਅਸੈਂਬਲੀ ਚੋਣਾਂ ਦੇ ਵਿੱਚ ਇਹ ਇਹਨਾਂ ਨੂੰ ਨਿਰਾਸ਼ਾ ਹੱਥ ਲੱਗੀ, ਪਰ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦੀ ਸਥਿਤੀ ਬਿਹਤਰ ਰਹੀ ਸੀਗੀ। ਇਹਦਾ ਫਰਕ ਪੈਂਦਾ ਹੁੰਦਾ ਕਿਸੇ ਵੀ ਪਾਰਟੀ ਦਾ ਵੱਡਾ ਆਗੂ ਜਦੋਂ ਆ ਕੇ ਕਿਸੇ ਸਟੇਟ ਦੇ ਵਿੱਚੋਂ ਜਾਂ ਕਿਸੇ ਸੀਟ ਦੇ ਲਾਗਿਓਂ ਲੜਦਾ ਤੇ ਉਹਦਾ ਆਲੇ ਦੁਆਲੇ ਸਾਰੇ ਅਸਰ ਉਹਦਾ ਪੈਂਦਾ ਹੁੰਦਾ। ਇਸੇ ਕਰਕੇ ਮੰਨਿਆ ਜਾਂਦਾ ਕਿ ਜਿਹੜੇ ਨਰਿੰਦਰ ਮੋਦੀ ਸਾਹਿਬ ਆ, ਉਹਨਾਂ ਦਾ ਗੜ੍ਹ ਤਾਂ ਹੈਗਾ ਗੁਜਰਾਤ ਦੇ ਵਿੱਚ, ਤੇ ਪਰ ਉਹ ਵਾਰਾਣਸੀ ਤੋਂ ਇਸ ਕਰਕੇ ਲੜਦੇ ਨੇ ਕਿਉਂਕਿ ਵਾਰਾਣਸੀ ਯੂਪੀ, ਯੂਪੀ ਦੀਆਂ ਅੱਸੀ ਸੀਟਾਂ, ਪੂਰੀ ਹਿੰਦੀ ਬੈਲਟ, ਉਹਦੇ ਤੇ ਪ੍ਰਭਾਵ ਜਿਹੜਾ ਪਾਉਣਾ ਉਹ ਜ਼ਰੂਰੀ ਹੁੰਦਾ। ਅੱਛਾ, ਜਿਹੜਾ ਚਲੋ ਜੇਕਰ ਨਾ ਲੜਦੇ ਤਾਂ ਵੀ ਗਾਂਧੀ ਪਰਿਵਾਰ ਤੇ ਤਨਕੀਦ ਹੋਣੀ ਸੀ ਜਾਂ congress ਤੇ ਤਨਕੀਦ ਹੋਣੀ ਸੀ ਕਿ ਦੇਖੋ ਜੀ ਇਹ ਡਰ ਕੇ ਨਹੀਂ ਲੜੇ। ਤੇ ਹੁਣ ਜੇਕਰ ਉਹਨਾਂ ਨੇ ਉੱਥੋਂ ਰਾਏਬਰੇਲੀ ਤੋਂ ਸੀਟ ਤੇ ਆਪਣੇ ਪਰਚੇ ਭਰ ਦਿੱਤੇ ਨੇ, ਕਿਉਂਕਿ ਆਖਰੀ ਦਿਨ ਸੀ ਅੱਜ, ਆਖਰੀ ਦਿਨ ਸੀਟ ਐਲਾਨੀ ਗਈ ਆ ਤੇ ਆਖਰੀ ਦਿਨ ਉਹਨਾਂ ਨੇ ਆਪਣੇ ਪੇਪਰ ਭਰਤੇ ਆ। sonia gandhi ਜੀ, priyanka gandhi ਜੀ ਇਹ ਉੱਥੇ ਉਹਨਾਂ ਦੇ ਨਾਲ ਮੌਜੂਦ ਸੀਗੇ rahul gandhi ਦੇ। ਤੇ ਪ੍ਰਧਾਨ ਮੰਤਰੀ ਸਾਹਿਬ ਦਾ ਆਲਰੇਡੀ ਬਿਆਨ ਆ ਵੀ ਗਿਆ ਜੀ। ਉਹਨਾਂ ਨੇ ਕਿਹਾ ਕਿ ਜਿਹੜਾ ਸ਼ਹਿਜ਼ਾਦਾ ਜਿਹੜਾ ਆ ਉਹ ਇੱਕ ਸੀਟ ਤੋਂ ਦੂਸਰੀ ਸੀਟ ਤੇ ਦੌੜਦਾ ਫਿਰਦਾ, ਉਹਨੂੰ ਲੱਗਦਾ ਵਾਇਨਾਡ ਦੇ ਵਿੱਚ ਮੈਂ ਹਾਰ ਜਾਣਾ। ਉਹਨੇ ਕਿਹਾ ਕਿ ਡਰਦੇ ਕਿਉਂ ਤੁਸੀਂ, ਜਿਹੜਾ rahul gandhi ਸਾਹਿਬ ਦੇ ਉੱਤੇ ਤੰਜ ਕੱਸਦਿਆ ਉਹਨਾਂ ਨੇ। ਪਰ ਵੈਸੇ ਜੇਕਰ ਪ੍ਰਧਾਨ ਮੰਤਰੀ ਮੋਦੀ ਨੇ ਤੰਜ ਸਿਰਫ ਇਸ ਗੱਲ ਨੂੰ ਬੁਨਿਆਦ ਬਣਾ ਕੇ ਕੱਸਿਆ ਕਿ ਉਹ ਦੋ ਸੀਟਾਂ ਤੋਂ ਲੜ ਰਹੇ ਨੇ, ਤਾਂ ਪ੍ਰਧਾਨ ਮੰਤਰੀ ਸਾਹਿਬ ਦੋ ਹਜ਼ਾਰ ਚੌਦਾਂ ਦੇ ਵਿੱਚ ਤੁਸੀਂ ਵੀ ਤਾਂ ਦੋ ਹੀ ਸੀਟਾਂ ਤੋਂ ਲੜੇ ਸੀਗੇ, ਵਡੋਦਰਾ ਤੋਂ ਤੇ ਵਾਰਾਣਸੀ ਤੋਂ। ਖੈਰ ਤੁਸੀਂ ਵੀ ਦੋਹਾਂ ਤੋਂ ਜਿੱਤ ਗਏ ਸੀ ਤੇ ਤੁਸੀਂ ਵਡੋਦਰਾ ਦੀ ਸੀਟ ਛੱਡਤੀ ਸੀ। ਤੇ ਹੁਣ ਵੈਸੇ ਕਈ ਜਗ੍ਹਾ ਤੇ ਤਾਂ ਇਹ ਮੰਨਿਆ ਜਾ ਰਿਹਾ ਕਿ congress ਦੇ ਹੱਕ ਦੇ ਵਿੱਚ ਹੀ ਗੱਲ ਜਾ ਰਹੀ ਆ। ਜਿੰਨਾ ਪ੍ਰਚਾਰ ਪ੍ਰਧਾਨ ਮੰਤਰੀ ਮੋਦੀ ਨੇ, BJP ਨੇ congress ਦੇ ਮੈਨੀਫੈਸਟੋ ਦਾ ਕਰ ਦਿੱਤਾ ਨਾ, ਤੇ ਇਹ ਇਹਦੇ ਨਾਲ congress ਦੀ ਸਥਿਤੀ ਜਿਹੜੀ ਆ ਉਹ ਬਿਹਤਰ ਹੁੰਦੀ ਜਾ ਰਹੀ ਆ ਇਹਨਾਂ ਚੋਣਾਂ ਦੇ ਵਿੱਚ। ਜਦੋਂ ਤੁਸੀਂ ਯਾਦ ਕਰੋ ਪਹਿਲੇ ਗੇੜ ਤੋਂ ਪਹਿਲਾਂ, ਚੋਣਾਂ ਤੋਂ ਪਹਿਲਾਂ ਤਾਂ ਲੱਗਦਾ ਹੀ ਨਹੀਂ ਸੀ ਕਿ india alliance ਕਿਸੇ ਤਰੀਕੇ ਦੀ ਫਾਈਟ ਦੇ ਵਿੱਚ ਆ, ਕਿਉਂਕਿ ਸਭ ਤੋਂ ਵੱਡਾ ਇਹਨਾਂ ਦਾ ਮੰਨਿਆ ਜਾ ਰਿਹਾ ਸੀਗਾ ਨਿਤਿਸ਼ ਕੁਮਾਰ ਨੂੰ, ਉਹ ਪਾਸਾ ਬਦਲ ਗਿਆ। ਉਧਰੋਂ ਮਹਾਰਾਸ਼ਟਰ ਦੇ ਵਿੱਚ ਯੂਪੀ ਤੋਂ ਬਾਅਦ ਜਿੱਥੇ ਸਭ ਤੋਂ ਜ਼ਿਆਦਾ ਸੀਟਾਂ ਨੇ ਮਹਾਰਾਸ਼ਟਰ, ਉੱਥੇ ਐਨਸੀਪੀ ਦੇ ਵੀ ਦੋ ਧੜੇ ਬਣ ਗਏ, ਸ਼ਿਵ ਸੈਨਾ ਦੇ ਵੀ ਦੋ ਧੜੇ ਬਣ ਗਏ। ਜਦ ਕਿ ਹੁਣ ਮੰਨਿਆ ਜਾ ਰਿਹਾ ਕਿ ਜਿਹੜਾ ਇਹਨਾਂ ਦੇ ਇੱਕ ਛਗਨ ਭੁਜਬਲ ਸਾਹਿਬ ਨੇ, ਉਹਨਾਂ ਨੇ ਦੱਸਦਿਆ ਖੁਦ ਇਹ ਗੱਲ ਕਹੀ ਆ ਕਿ ਜਿਹੜੇ ਉद्धਵ ਠਾਕਰੇ ਸਾਹਿਬ ਨੇ ਜਾਂ ਜਿਹੜੇ ਸ਼ਰਦ ਪਵਾਰ ਸਾਹਿਬ ਨੇ, ਉਹਨਾਂ ਦੇ ਗੁੱਟ ਦੇ ਨਾਲ ਲੋਕਾਂ ਦੀ ਹਮਦਰਦੀ ਹੈ।
ਇਹ ਤੁਹਾਨੂੰ ਪਤਾ ਕਿ ਆਪਣੇ ਲੋਕਾਂ ਦੇ ਲਈ ਵੈਸੇ ਵੀ ਇੱਕ ਹੁੰਦਾ ਕਿ ਜਦੋਂ ਜਿਹਦੇ ਨਾਲ ਧੱਕਾ ਹੋਵੇ ਨਾ, ਲੋਕ ਉਹਦੇ ਨਾਲ ਖੜਦੇ ਹੀ ਨੇ, ਇਹ ਆਮ ਤੌਰ ਤੇ ਆਪਾਂ ਦੇਖਿਆ ਵੀ ਜਾਂਦਾ। ਸੋ ਇਹਦਾ ਦੇਖਦੇ ਹਾਂ ਕਿ ਰਾਹੁਲ ਗਾਂਧੀ ਸਾਹਿਬ ਦਾ ਯੂਪੀ ਦੀਆਂ ਇਹਨਾਂ ਸੀਟਾਂ ਦੇ ਉੱਤੇ ਖੜਨ ਦੇ ਨਾਲ ਕਿੰਨਾ ਕੁ ਪ੍ਰਭਾਵ ਇਹਨਾਂ ਦਾ ਇਹ ਸਾਰੇ ਚੋਣ ਚੋਣ ਸੀਨ ਦੇ ਉੱਤੇ ਪੈਂਦਾ। ਵੈਸੇ ਜਦੋਂ ਪਰਿਵਾਰਵਾਦ ਦੀ ਗੱਲ ਚੱਲਦੀ ਹੈ ਨਾ, ਜਦੋਂ ਆਪਾਂ ਕਹਿੰਦੇ ਆ ਕਿ ਦੇਖੋ ਜੀ ਇਹ ਸਾਰਾ ਪਰਿਵਾਰ ਆ ਗਿਆ, ਉਹਦੇ ਵਿੱਚ ਇੱਕ ਹੋਰ ਆਰਗੂਮੈਂਟ ਵੀ ਆ। ਸਿਆਸਤਦਾਨਾਂ ਤੇ ਹਮੇਸ਼ਾ ਤਨਕੀਦ ਹੋ ਜਾਂਦੀ ਆ, ਆਪਾਂ ਸਿਆਸਤਦਾਨਾਂ ਦਾ ਪੱਖ ਕਦੇ ਨਹੀਂ ਸੁਣਦੇ। ਦੇਖੋ, ਡਾਕਟਰ ਦਾ ਬੇਟਾ ਡਾਕਟਰ, ਇਹ ਵੈਸੇ ਸਿਆਸਤਦਾਨਾਂ ਤੇ ਤਨਕੀਦ ਇਸ ਕਰਕੇ ਹੁੰਦੀ ਆ ਕਿ ਡਾਕਟਰ ਦਾ ਬੇਟਾ ਬਣਦਾ ਡਾਕਟਰ ਪੜ੍ਹ ਕੇ। ਸਿਆਸਤਦਾਨ ਕਈ ਵਾਰ ਇਦਾਂ ਹੁੰਦਾ ਕਿ ਮੰਤਰੀ ਦੇ ਬੇਟੇ ਨੂੰ ਸਿੱਧੀ ਟਿਕਟ ਮਿਲ ਜਾਂਦੀ ਆ ਤੇ ਉਹ ਐਮਐਲਏ ਦੀ ਸੀਟ ਤੇ ਖੜਾ ਹੋ ਜਾਂਦਾ ਜਾ ਕੇ। ਪਰ ਜਿਹੜਾ ਜੇਕਰ ਆਪਾਂ ਇਹ ਦੇਖੀਏ ਨਾ, ਤਾਂ ਇਹ ਵੈਸੇ ਬੀਤੇ ਦਿਨਾਂ ਦੇ ਵਿੱਚ ਜਿਹੜੇ ਆਪਣੇ ਖਵਾਜਾ ਸਾਦ ਰਫੀਕ ਨੇ, ਪਾਕਿਸਤਾਨ ਮੁਸਲਿਮ ਲੀਗ ਨੂਨ ਦੇ ਬੜੇ ਤਗੜੇ ਆਗੂ ਨੇ, ਉਹਨਾਂ ਨੂੰ ਪੁੱਛਿਆ ਗਿਆ ਸੀਗਾ ਨਵਾਜ਼ ਸ਼ਰੀਫ ਸਾਹਿਬ ਦੇ ਚੱਲਦਿਆਂ, ਕਿਉਂਕਿ ਨਵਾਜ਼ ਸ਼ਰੀਫ ਸਾਹਿਬ ਦਾ ਸਾਰਾ ਪਰਿਵਾਰ ਜਿਹੜਾ ਉਹ ਸਿਆਸਤ ਦੇ ਵਿੱਚ ਹੈ, ਉਹਨਾਂ ਦੀ ਬੇਟੀ ਮੁੱਖ ਮੰਤਰੀ ਪੰਜਾਬ ਹੈ, ਉਹਨਾਂ ਦਾ ਭਰਾ ਪ੍ਰਧਾਨ ਮੰਤਰੀ ਹੈ ਪਾਕਿਸਤਾਨ ਦਾ। ਉਹਨਾਂ ਨੇ ਇਹਦਾ ਜਵਾਬ ਬੜਾ ਹੀ ਇੰਟਰਸਟਿੰਗ ਦਿੱਤਾ ਤੇ ਉਹ ਇੱਕ ਬਿਹਤਰ ਆਰਗੂਮੈਂਟ ਹੈ ਵੈਸੇ ਸਿਆਸਤਦਾਨਾਂ ਦੇ ਪੱਖ ਦੀ, ਕਿਉਂਕਿ ਪਰ ਇਹ ਇਹ ਕੰਟੈਕਸਟ ਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ, ਹਰੇਕ ਕਿਤੇ ਆਰਗੂਮੈਂਟ ਇਸਤੇਮਾਲ ਨਹੀਂ ਹੋ ਸਕਦਾ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਦੇਖੋ, ਜਦੋਂ ਸਿਆਸਤਦਾਨਾਂ ਦੇ ਉੱਤੇ ਜ਼ਬਰ ਹੁੰਦਾ, ਜਦੋਂ ਉਹਨਾਂ ਦੇ ਉੱਤੇ ਤਸ਼ੱਦਦ ਹੁੰਦਾ, ਤੇ ਸਭ ਤੋਂ ਜ਼ਿਆਦਾ ਜਿਹੜਾ ਝੱਲਣਾ ਕਿਹਨੂੰ ਪੈਂਦਾ? ਕਿਸੇ ਵੀ ਲੀਡਰ ਦੇ ਪਰਿਵਾਰ ਨੂੰ। ਹੁਣ ਇਹਦੀ ਉਦਾਹਰਣ ਆਪਾਂ ਵੈਸੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਦੇਖ ਸਕਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਦੋਂ ਗ੍ਰਿਫਤਾਰੀ ਹੁੰਦੀ ਆ, ਪਹਿਲਾਂ ਤਾਂ ਬਹੁਤ ਸਾਰੇ ਟਾਹਰਾਂ ਮਾਰਨ ਵਾਲੇ ਸੀ, ਬਾਅਦ ਚੋਂ ਨਹੀਂ ਨਾਲ ਕੌਣ ਖੜਿਆ? ਜਿਹੜਾ ਸਭ ਤੋਂ ਜ਼ਿਆਦਾ ਸੰਘਰਸ਼ ਦਾ ਸਾਹਮਣਾ ਕਿਹਨੂੰ ਕਰਨਾ ਪਿਆ? ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ। ਸੋ ਇਸੇ ਤਰੀਕੇ ਨਾਲ ਸਪੋਜ਼ ਕਰੋ ਕੱਲ੍ਹ ਨੂੰ ਅੰਮ੍ਰਿਤਪਾਲ ਸਿੰਘ ਦੀ ਕੋਈ ਪਾਰਟੀ ਬਣਦੀ ਆ ਜਾਂ ਉਹਨਾਂ ਦੀ ਸਿਆਸਤ ਕੋਈ ਵੱਡੀ ਹੁੰਦੀ ਆ, ਜੇਕਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਆਉਂਦਾ ਤਾਂ ਉਹ ਕੋਈ ਜ਼ਿਆਦਾ ਅਣਹੋਣੀ ਗੱਲ ਨਹੀਂ, ਕਿਉਂਕਿ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਨਾਲ ਸਫ਼ਰ ਵੀ ਕੀਤਾ। ਇਹ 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 ਗੱਲ ਸਹੀ ਹੈ ਕਿ ਜੇਕਰ ਆਪਾਂ ਗਾਂਧੀ ਫੈਮਿਲੀ ਦਾ ਵੀ ਦੇਖੀਏ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਜੋ ਕੁਝ ਵੀ ਹੋਇਆ, ਉਹ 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 ਨਾਲ ਦੀ ਨਾਲ ਪਰਿਵਾਰ ਦੇ ਉੱਤੇ ਵੀ ਉਹ ਉਹ ਭੁਗਤ ਭੋਗੀ ਪਰਿਵਾਰ ਵੀ ਨਾਲੇ ਹੁੰਦਾ। ਜਿਵੇਂ ਕੇਜਰੀਵਾਲ ਸਾਹਿਬ ਦੇ ਲਈ ਕਿਹਾ ਗਿਆ ਸੀ ਕਿ ਆਬਵੀਅਸਲੀ ਜਦੋਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਆ ਤੇ ਉਹਨਾਂ ਦੀ ਜਿਹੜੀ ਵਾਈਫ ਦੇ ਬਾਰੇ ਜਦੋਂ ਗੱਲਾਂ ਆਈਆਂ, ਤੇ ਆਬਵੀਅਸਲੀ ਇਹ ਗੱਲ ਤਾਂ ਉੱਠਣੀ ਸੀ ਕਿ ਕੱਲ ਤੱਕ ਉਹ ਕਿਤੇ ਵੀ ਸਿਆਸਤ ਦੇ ਵਿੱਚ ਨਹੀਂ ਸੀਗੇ, ਅੱਜ ਉਹਨਾਂ ਦੀ ਗੱਲਾਂ ਚੱਲ ਗਈਆਂ ਕਿ ਕੀ ਉਹ ਮੁੱਖ ਮੰਤਰੀ ਬਣ ਸਕਦੇ ਨੇ। ਪਰ ਇਹ ਕਿਤੇ ਨਾ ਕਿਤੇ ਹੁੰਦਾ ਜ਼ਰੂਰ ਹੈ ਕਿ ਨਾਲ ਦੀ ਨਾਲ ਭੁਗਤ ਭੋਗੀ ਪਰਿਵਾਰ ਵੀ ਬਣਦਾ। ਪਰ ਜਿਵੇਂ ਮੈਂ ਕਿਹਾ ਕਿ ਇਹਨੂੰ ਤੁਸੀਂ ਆਊਟ ਆਫ ਕੰਟੈਕਸਟ ਨਹੀਂ ਦੇਖ ਸਕਦੇ, ਇਹ ਨਹੀਂ ਦੇਖ ਸਕਦੇ ਕਿ ਕੋਈ ਐਮਐਲਏ ਆ ਤੇ ਉਹ ਚੁੱਕ ਕੇ ਆਪਣੇ ਬੇਟੇ ਨੂੰ ਟਿਕਟ ਲੈ ਕੇ ਦੇ ਦੇਵੇ ਤਾਂ ਉਹਦਾ ਆਸਾਨੀ ਨਾਲ ਜਿਹੜਾ ਉਹ ਐਮਐਲਏ ਦੀ ਟਿਕਟ ਉਹਨੂੰ ਮਿਲ ਜਾਵੇ। ਪਰ ਕਈ ਜਗ੍ਹਾਵਾਂ ਤੇ ਬਿਲਕੁਲ ਜਿਹੜਾ ਸਿਆਸੀ ਪਰਿਵਾਰਾਂ ਨੂੰ ਵੀ ਕਾਫੀ ਜ਼ਿਆਦਾ ਤਸ਼ੱਦਦ ਦਾ ਜਾਂ ਸੰਘਰਸ਼ ਦਾ ਸਾਹਮਣਾ ਕਰਨਾ ਪੈਂਦਾ। ਤੇ ਵੈਸੇ ਇਹ ਜਿਹੜੀ ਸਾਰੀ ਇਹ ਪਰਿਵਾਰਵਾਦ ਦੀ ਗੱਲ ਆ ਜਾਂ ਜਿਹੜੀ ਜਿਹੜੀ ਇਹ ਕਿਹਨੂੰ ਕੀ ਕਹਿੰਦੇ ਆ ਨੈਪੋਟਿਜ਼ਮ ਦੀ ਗੱਲ ਹੈ, ਕਈ ਵਾਰ ਇਦਾਂ ਹੁੰਦਾ ਕਿ ਐਕਚੁਅਲੀ ਪਰਿਵਾਰਵਾਦ ਦਾ ਜਿੰਨਾ ਕੁ ਫਾਇਦਾ ਹੁੰਦਾ ਉਨਾ ਕੁ ਨੁਕਸਾਨ ਵੀ ਹੋ ਜਾਂਦਾ। ਹੁਣ ਜਿਹੜੇ ਅਭਿਸ਼ੇਕ ਬੱਚਨ ਨੇ, he is a very good actor.
ਪਰ ਉਹਨਾਂ ਨੂੰ ਓਵਰਸ਼ੈਡੋ ਇੱਕ ਤਾਂ ਉਹਨਾਂ ਦੇ ਪਿਤਾ ਜੀ ਕਰ ਦਿੰਦੇ ਨੇ, ਬਾਕੀ ਲੋਕਾਂ ਨੂੰ ਲੱਗਦਾ ਤੇ ਇਹਨਾਂ ਨੂੰ ਤਾਂ ਬਹੁਤ ਆਸਾਨੀ ਨਾਲ ਮਿਲ ਗਿਆ। ਪਰ ਜੇਕਰ ਸੱਚੀ ਗੱਲ ਹੈ, ਉਹਨਾਂ ਨੂੰ ਆਪਣੀ ਹਰੇਕ ਫਿਲਮ ਦੇ ਉੱਤੇ, ਆਪਾਂ ਨੇ ਆਪਣੇ ਹਰੇਕ ਸਟੈਪ ਦੇ ਉੱਤੇ ਉਹਨਾਂ ਨੇ ਉਹਨਾਂ ਨੂੰ ਆਪਣੇ ਆਪ ਨੂੰ ਸਾਬਤ ਕਰਨਾ ਪੈਂਦਾ। ਸੋ ਖੈਰ, ਇਹ ਬਹੁਤ ਸਾਰੀਆਂ ਗੱਲਾਂ ਨੇ ਜੀ, ਇਹਨਾਂ ਦੇ ਉੱਤੇ ਆਪਾਂ ਲਗਾਤਾਰ ਤੁਹਾਡੇ ਨਾਲ ਚਰਚਾਵਾਂ ਕਰਦੇ ਰਵਾਂਗੇ। ਤੁਹਾਨੂੰ ਆਪਣੀ ਅੱਜ ਦੀ ਗੱਲਬਾਤ ਕਿਵੇਂ ਦੀ ਲੱਗੀ, ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਦੇ ਕੇ ਜਰੂਰ ਦੱਸਣਾ ਤੇ ਆਪਣੇ ਕੰਮ ਬਾਰੇ ਜੇਕਰ ਤੁਹਾਨੂੰ ਸਾਡਾ YouTube ਤੇ ਕੰਮ ਚੰਗਾ ਲੱਗਦਾ ਹੈ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।